ਬਿੱਲ ਆਇਆ ਹੁਣ ਅਤੇ ਮੇਰਾ ਇਹਨਾਂ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਿੱਲ ਆਇਆ।
ਹੂੰ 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 ਹੂੰ
ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ
ਮੈਨੂੰ ਤਾਂ ਰੇ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ। ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰੇ ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, ਦੋ ਕਮਰੇ ਨੇ ਅਤੇ ਕਮਰਿਆਂ ਦੇ ਵਿੱਚ ਨੌ ਨੌ ਵਾਟ ਦੇ ਬਲਬ ਲਾਏ ਨੇ।
ਕੀ ਘਰ ਦੇ ਵਿੱਚ ਲੱਗਾ? ਕੋਈ ਏਸੀ ਨਹੀਂ?
ਕੋਈ ਏ ਸੀ ਨਹੀਂ, ਕੋਈ ਕੁਛ ਨਹੀਂ ਗੀ ਜੀ।
ਹੂੰ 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 ਪਤਾ ਹੀ ਇੰਨਾ ਬਿੱਲ ਆ
ਹਾਂਜੀ, ਉਹਨਾਂ ਦੇ ਇੰਨਾ ਹੀ ਆ ਗਿਆ। ਹਾਂਜੀ, ਤੇ ਅਸੀਂ ਗਰੀਬ ਬੰਦੇ ਹਾਂ, ਅਸੀਂ ਦਿਹਾੜੀ ਮਜ਼ਦੂਰੀ ਵਾਲੇ ਹੈਗੇ ਹਾਂ। ਸਾਨੂੰ ਕਿਸੇ ਵੇਲੇ ਦਿਹਾੜੀ ਵੀ ਨਹੀਂ ਮਿਲਦੀ, ਕਿਸੇ ਵੇਲੇ ਅਸੀਂ ਭੁੱਖੇ ਵੀ ਸੌਂ ਜਾਂਦੇ ਹਾਂ।
ਹੂੰ ਹੂੰ
ਤਾਂ ਅਸੀਂ ਇੰਨਾ ਬਿੱਲ ਕਿੱਥੋਂ ਤਾਰ ਸਕੀਏ? ਤਾਂ ਅਸੀਂ ਤਾਂ ਭਗਵੰਤ ਮਾਨ ਵੀਰ ਨੂੰ ਇਹੋ ਹੱਥ ਬੰਨ੍ਹ ਕੇ ਕਹਿੰਦੇ ਹਾਂ ਵੀ ਸਾਡਾ ਬਿੱਲ ਮਾਫ ਕੀਤਾ ਜਾਵੇ। ਹਾਂਜੀ, ਸਾਡੀ ਇਹੋ ਹੀ ਬਸ।
ਹੁਣ ਤੁਹਾਡਾ ਇਹ ਵੀ ਡਰ ਹੈ ਵੀ ਬਿਜਲੀ ਦੇ ਮੀਟਰ ਵੀ ਕੱਟ ਜਾਣਗੇ
ਹਾਂਜੀ, ਸਾਨੂੰ ਇਹ ਵੀ ਡਰ ਆ ਵੀ ਸਾਡਾ ਵੀ ਅਸੀਂ ਹਨੇਰੇ 'ਚ ਬਵਾਂਗੇ।
ਮੇਰੇ। ਹਾਂਜੀ ਹਾਂਜੀ।
ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰਾ ਕਿ
ਇਹ ਜਿਹੜੇ ਬਿਜਲੀ ਦੇ ਮੀਟਰ ਕਿੱਥੇ ਲੱਗੇ ਨੇ ਤੁਹਾਡੇ?
ਬਿਜਲੀ ਦੇ ਮੀਟਰ ਸਾਡੇ ਜੀ ਘਰਾਂ ਤੋਂ ਦੂਰ ਬਾਹਰ ਬਕਸੇ 'ਚ ਲੱਗੇ ਹੋਏ ਨੇ।
ਕਿੰਨੀ ਕੁ ਦੂਰ ਬਾਹਰ ਲੱਗੇ ਨੇ?
ਇਹ ਘੱਟ ਤੋਂ ਘੱਟ ਵੀ ਸਾਡੇ ਤੋਂ
ਅੱਧਾ ਵਾਟ ਹੋਊਗਾ ਕੋਈ, ਅੱਧਾ ਕਿੱਲੋ ਵਾਟ?
ਅੱਧਾ ਕਿੱਲਾ ਵਾਟ ਹੈ ਜੀ, ਅੱਧਾ ਕਿੱਲਾ ਵਾਟ ਦੂਰੀ 'ਤੇ ਆ ਅਤੇ ਉਹਦੇ ਵਿੱਚ ਕੋਈ ਕਿਸੇ ਤਾਰ ਦਾ ਜਾਂ ਮੀਟਰ ਬਿੱਲ ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਹਿੰਦਾ।
ਹੂੰ ਹੂੰ ਹਾਂ ਹਾਂ। ਨਹੀਂ, ਉਹ ਠੇ ਠੇਕੇਦਾਰਾਂ ਨੇ ਲਾਏ?
ਠੇਕੇਦਾਰਾਂ ਨੇ ਲਾਏ ਜੀ, ਠੇਕੇਦਾਰਾਂ ਦੀ ਅਣਗਹਿਲੀ ਹੈ।
ਹਾਂ ਹਾਂ।
ਹਾਂਜੀ,
ਕੀ ਉੱਥੇ ਜਿਹੜੀ ਜਗ੍ਹਾ ਤੇ ਲਾਏ ਬਿਲਕੁਲ ਸਾਫ਼ ਸੁਥਰੀ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ ਨਰਕ ਹੈ, ਉੱਥੇ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ।
ਪਾਣੀ ਪੂਣੀ?
ਪਾਣੀ ਉਹ ਉੱਥੇ ਨਾ ਨੀਵੀਂ ਜਗ੍ਹਾ 'ਤੇ ਲੱਗੇ ਆ, ਮੀਂਹ ਦਾ ਬਰਸਾਤਾਂ ਦਾ ਪਾਣੀ ਭਰ ਜਾਂਦਾ, ਮੀਟਰ ਸੜ ਜਾਂਦੇ ਨੇ।
ਡੁੱਬ ਜਾਂਦੇ ਨੇ?
ਜਦੋਂ ਕਿ ਮੀਟਰ ਮੇਰਾ ਸੜਿਆ ਹੈ ਅਤੇ ਮੈਂ ਜਾ ਕੇ ਅਤੇ ਕੰਪਲੇਂਟ ਕੀਤੀ, ਫਿਰ ਮੈਨੂੰ ਇਹਨਾਂ ਮੈਂ ਮੀਟਰ ਆਪਦੇ ਦੇ ਆਹ ਵੇਖੋ ਕਿ ਜਾ ਕੇ ਪੈਸੇ ਭਰੇ ਨੇ।
ਹੂੰ ਹੂੰ ਹੂੰ
ਗਲਤੀ ਉਹਨਾਂ ਦੀ ਹੈ ਅਤੇ ਭੁਗਤਣੀ ਮੈਨੂੰ ਪੈ ਰਹੀ ਹੈ।
ਕਿੰਨੇ ਪੈਸੇ ਭਰ ਕੇ ਆਏ ਸੀ ਸੜਨ ਦੇ?
ਮੈਂ ਜੀ ਇਹਦੇ ਦੇ ਛੇ ਸੌ ਚੌਦਾਂ ਰੁਪਈਏ ਮੀਟਰ ਦੇ ਸੜਿਆ ਜੀ ਉਹਨਾਂ ਕਰਕੇ ਅਤੇ ਲਾਪਰਵਾਹੀ ਦੇ ਅਤੇ ਇਸ ਕਰਕੇ ਅਤੇ ਮੈਨੂੰ ਇਹਨਾਂ ਭੁਗਤਣਾ ਪਿਆ।
ਸੜਿਆ ਉਹਨਾਂ ਕਰਕੇ? ਲਾਪਰਵਾਹੀ।
ਛੇ ਸੌ ਚੌਦਾਂ ਰੁਪਈਏ ਮੈਂ ਜਮ੍ਹਾਂ ਕਰਾ ਕੇ ਆਇਆ।
ਹੂੰ ਹੂੰ ਤੇ ਉਸ ਤੋਂ ਬਾਅਦ ਕੋਈ ਬਿੱਲ ਵੀ ਜ਼ਿਆਦਾ ਆਇਆ?
ਉਸ ਉਸ ਤੋਂ ਬਾਅਦ ਜੀ ਆਹ ਬਿੱਲ ਆਇਆ ਹੁਣ ਅਤੇ ਮੇਰਾ ਇਹਨਾਂ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਿੱਲ ਆਇਆ।
ਹੂੰ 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 ਹੂੰ
ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ
ਮੈਨੂੰ ਤਾਂ ਰੇ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ। ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰੇ ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, ਦੋ ਕਮਰੇ ਨੇ ਅਤੇ ਕਮਰਿਆਂ ਦੇ ਵਿੱਚ ਨੌ ਨੌ ਵਾਟ ਦੇ ਬਲਬ ਲਾਏ ਨੇ।
ਕੀ ਘਰ ਦੇ ਵਿੱਚ ਲੱਗਾ? ਕੋਈ ਏਸੀ ਨਹੀਂ?
ਕੋਈ ਏ ਸੀ ਨਹੀਂ, ਕੋਈ ਕੁਛ ਨਹੀਂ ਗੀ ਜੀ।
ਹੂੰ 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 ਹੁਣ ਤੁਹਾਡਾ ਬਿੱਲ ਜਿਹੜਾ ਆਇਆ, ਤੁਹਾਨੂੰ ਕਿਸ ਤਰ੍ਹਾਂ ਦੀ ਆਉਣ ਉਮੀਦਾਂ ਦੇ?
ਇਹ ਸਾਨੂੰ ਇਹ ਤਾਂ ਹਾਲੇ ਤੱਕ ਤਾਂ ਕੋਈ ਉਮੀਦ ਨਹੀਂ ਵੀ ਮਾਫ ਹੋਏਗਾ। ਅਸੀਂ ਤਾਂ ਇਸ ਕਰਕੇ ਹੀ ਰਿਕੁਐਸਟ ਕਰ ਰਹੇ ਹਾਂ ਕਿ ਸਾਨੂੰ ਇਹ ਮਾਫ ਕੀਤਾ ਜਾਵੇ।
ਹੂੰ
ਫਿਰ ਇਹ ਜਦੋਂ ਮੈਨੂੰ ਬਿੱਲ ਆਇਆ ਅਤੇ ਮੈਂ ਜਾ ਕੇ ਅਤੇ ਉੱਥੇ ਸਾਡੇ ਹਰਿਹਰ ਚੌਕ ਜਾ ਕੇ ਮਿਲਿਆ, ਉੱਥੇ ਕੋਈ ਮੈਨੂੰ ਬੰਦਾ ਨਹੀਂ ਮਿਲਿਆ। ਫਿਰ ਨਹੀਂ ਮਿਲਿਆ ਜੀ, ਕੋਈ ਨਹੀਂ, ਨਾ ਕੋਈ ਸੁਣਦਾ ਨਾ ਕੋਈ ਮਿਲਿਆ।
ਕੋਈ ਅਧਿਕਾਰੀ ਨਹੀਂ ਗੱਲਬਾਤ ਤੁਹਾਨੂੰ? ਹੂੰ ਹੂੰ
ਅਤੇ ਫਿਰ ਉਹ ਤੋਂ ਬਾਅਦ ਹੈਲਪਲਾਈਨ 'ਤੇ ਵੀ ਮੈਂ ਦਰਖਾਸਤ ਕੀਤੀ ਹੈ, ਪਰ ਉਹਦਾ ਵੀ ਮੈਨੂੰ ਕੋਈ ਹੁੰਗਾਰਾ ਨਹੀਂ ਮਿਲਿਆ।
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹ ਆ ਵੀ ਬੇਨਤੀ ਕਰਦਾ ਵੀ ਇਹ ਮੇਰਾ ਬਿੱਲ ਮਾਫ ਕੀਤਾ ਜਾਏ ਅਤੇ ਬਹੁਤ ਮਿਹਰਬਾਨੀ ਹੋਵੇਗੀ।
ਹੂੰ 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 ਹੂੰ
ਅਤੇ ਜਿਹੜੇ ਕਿ ਆਪਣਾ ਜਿਸ ਤਰ੍ਹਾਂ ਸਰਕਾਰਾਂ ਕਹਿ ਰਹੀਆਂ ਨੇ ਵੀ ਅਸੀਂ ਨਾ ਉਹ ਇੰਨੇ ਇੰਨਾ ਪੋਸਟਰ ਲਾ ਕੇ ਅਤੇ ਉਹਨਾਂ ਦੇ ਵਿੱਚ ਕਹਿੰਦੇ ਇੰਨੇ ਮਾਫ ਕਰਤੇ, ਇੰਨੇ ਮਾਫ ਕਰਤੇ ਨੇ, ਪਰ ਸਾਨੂੰ ਜਦੋਂ ਮਾਫ ਨਹੀਂ ਹੋ ਰਿਹਾ ਤਾਂ ਅਸੀਂ ਕਿਵੇਂ ਮੰਨਾਂਗੇ?
ਹੂੰ
ਅਤੇ ਇਸ ਕਰਕੇ ਮੈਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜੋ ਕਿ ਇੰਨਾ ਬਿੱਲ ਆਇਆ ਇਹ ਸਾਡਾ ਮਾਫ ਕੀਤਾ ਜਾਵੇ ਅਤੇ ਬਹੁਤ ਮਿਹਰਬਾਨੀ ਹੈ।
ਬਿ- ਹੂੰ। ਐਸਸੀ ਪਰਿਵਾਰ ਸਰਟੀਫਿਕੇਟ ਲੱਗਾ ਸੀ ਨਾਲ?
ਹਾਂਜੀ ਹਾਂਜੀ, ਸ਼ਡਿਊਲ ਕਾਸਟ ਸਰਟੀਫਿਕੇਟ ਮੇਰਾ ਬਣਿਆ ਹੋਇਆ, ਮੈਂ ਮਜ਼੍ਹਬੀ ਸਿੱਖ ਬਿਰਾਦਰੀ ਦਾ ਕਨੈਕਟ ਹੈ।
ਹੂੰ ਹੂੰ
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਹਸਨ ਟੋਟੀ ਰਹਿੰਦੇ।
ਤੇ ਘਰ ਦਾ ਜਿਹੜਾ ਬਿੱਲ ਕਿੰਨਾ ਆਇਆ ਤੁਹਾਨੂੰ?
ਇੱਕ ਲੱਖ ਤੇ ਵੀਹ ਹਜ਼ਾਰ ਆਇਆ।
ਕਿਸ ਤਰ੍ਹਾਂ ਦੇ ਹੋਸ਼ ਉੱਡ ਗਏ ਤੁਹਾਡੇ ਜਦੋਂ ਬਿੱਲ
ਸਾਡੇ ਬਹੁਤ ਹੋਸ਼ ਉੱਡ ਗਏ ਆ ਵੀ ਸੁਣ ਕੇ ਬਿੱਲ।
ਬਿੱਲ ਦੇਖਿਆ?
ਹਾਂਜੀ, ਅਸੀਂ ਤੇ ਭਗਵੰਤ ਮਾਨ ਵੀਰ ਨੂੰ ਇਹੋ ਕਹਿੰਦੇ ਆ, ਸਾਡਾ ਗਰੀਬਾਂ ਦਾ ਮਾਫ।
ਕੀ ਘਰ ਦੇ ਵਿੱਚ ਕੀ ਚਲਾਉਂਦੇ ਤੁਸੀਂ? ਏਸੀ ਚਲਾਉਂਦੇ, ਕੀ ਗੱਲ?
ਨਾ, ਕੁਛ ਵੀ ਨਹੀਂ, ਸਾਡੇ ਦੋ ਬਲਬ ਹੀ ਜਗਣ ਡਏ ਤੇ ਇੱਕ ਪੱਖਾ ਬਸ।
ਹੂੰ ਹੂੰ
ਹਾਂ, ਏਸੀ ਤੇ ਅਸੀਂ ਲੈ ਵੀ ਨਹੀਂ ਸਕਦੇ ਗਰੀਬ ਬੰਦੇ।
ਇੰਨਾ ਬਿੱਲ ਇੰਨਾ ਇੰਨਾ ਹੁਣ ਕੀ ਮੰਗ
ਤੇ ਸਾਡੀ ਇਹੋ ਮੰਗ ਹੈ ਵੀ ਸਾਡਾ ਬਿੱਲ ਮਾਫ ਹੋ ਸਕੇ।
ਕੀ ਚੱਲਦਾ ਕੀ ਤੁਹਾਡੇ ਕੋਲ?
ਕੁਛ ਵੀ ਨਹੀਂ, ਕਿਨਾ ਪੱਖਾ ਤੇ ਬਲਬ ਆ ਬਸ।
ਉਹਨਾਂ ਦਾ ਹੀ ਇੰਨਾ ਬਿੱਲ ਆ ਰਿਹਾ।
ਹਾਂਜੀ, ਉਹਨਾਂ ਦੇ ਇੰਨਾ ਹੀ ਆ ਗਿਆ। ਹਾਂਜੀ, ਤੇ ਅਸੀਂ ਗਰੀਬ ਬੰਦੇ ਆ, ਅਸੀਂ ਦਿਹਾੜੀ ਮਜ਼ਦੂਰੀ ਵਾਲੇ ਹੈਗੇ ਆ, ਸਾਨੂੰ ਕਿਸੇ ਵੇਲੇ ਦਿਹਾੜੀ ਵੀ ਨਹੀਂ ਮਿਲਦੀ, ਕਿਸੇ ਵੇਲੇ ਅਸੀਂ ਭੁੱਖੇ ਵੀ ਸੌਂ ਜਾਂਦੇ ਹਾਂ।
ਹੂੰ ਹੂੰ
ਤਾਂ ਅਸੀਂ ਇੰਨਾ ਬਿੱਲ ਕਿੱਥੋਂ ਤਾਰ ਸਕੀਏ? ਤਾਂ ਅਸੀਂ ਤਾਂ ਭਗਵੰਤ ਮਾਨ ਵੀਰ ਨੂੰ ਇਹੋ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਸਾਡਾ ਬਿੱਲ ਮਾਫ ਕੀਤਾ ਜਾਵੇ। ਹਾਂਜੀ, ਸਾਡੀ ਇਹੋ ਹੀ ਬਸ।
ਹੁਣ ਤੁਹਾਡਾ ਇਹ ਵੀ ਡਰ ਹੈ ਵੀ ਬਿਜਲੀ ਦੇ ਮੀਟਰ ਵੀ ਕੱਟ ਜਾਣਗੇ
ਹਾਂਜੀ, ਸਾਨੂੰ ਇਹ ਵੀ ਡਰ ਆ ਵੀ ਸਾਡਾ ਵੀ ਅਸੀਂ ਹਨੇਰੇ 'ਚ ਬਵਾਂਗੇ।
ਹਨੇਰੇ।